ਇਹ ਮੁੰਡਾ Nachhatar Chhatta ਜੀ ਦਾ ਸ਼ਾਗਿਰਦ ਆ। ਸਭ ਤੋਂ ਪਹਿਲੀ ਟੇਪ ਜਦੋਂ ਪੱਤੇ ਨਾਲ ਹਿੱਕ ਭਿੜ ਗਈ ਗਾਣਾ ਆਇਆ ਸੀ, ਉਸ ਤੋਂ ਬਾਅਦ ਮੇਰੀ ਤੇ Nachhatar Chhatta ਜੀ ਹੋਰ ਕੰਪਨੀ ਚੋਂ ਟੇਪ ਆਈ ਸੀ, ਜਦੋਂ ਕਾਲਜੋਂ ਹਟੇ ਨੀ ਮੁਟਿਆਰੇ। ਪਰ ਇਹ ਮੇਰਾ ਛੋਟਾ ਵੀਰ ਉਸਤਾਦ ਜੀ ਦਾ ਸ਼ਾਗਿਰਦ ਆ, Nachhatar Chhatta ਜੀ ਦਾ, ਕਿਉਂਕਿ ਉਸਤਾਦ ਜੀ ਅਸੀਂ ਤਾਂ ਕਹਿੰਦੇ, ਸਾਡੇ ਜਿਹੜੇ ਵੱਡੇ ਨੇ ਜੀ, ਅਸੀਂ ਇੱਜ਼ਤ ਕਰਦੇ ਹਾਂ ਉਹਨਾਂ ਦੀ।
ਹੈਲੋ, ਲਓ ਜੀ, ਸੋ ਹੁਕਮ ਹੋਇਆ ਇੱਕ ਛੋਟੀ ਜਿਹੀ ਹਾਜ਼ਰੀ ਲਾਉਣ ਦਾ।
ਹਨੇਰੀ ਆ ਚੱਲ ਪਈ, ਹਵਾ ਚੱਲ ਪਈ ਸਾਲਾ ਮੈਨੂੰ ਲੱਗਦਾ। ਸੈੱਟ ਵੀ ਗਿਆ ਸੀ ਹੈ, ਗਰਮ ਹੋ ਕੇ ਆਇਆ ਸੀ। ਲੱਭੀ ਜਾਂਦਾ ਸੀ ਤੈਨੂੰ, ਮੈਂ ਕਿਹਾ ਚੱਲ ਮੈਂ ਭੱਜ ਕੇ ਲਿਆਵਾਂ, ਸਾਲਾ ਮੇਰਾ ਬੰਦ ਹੀ ਹੋ ਗਿਆ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇਰੀ ਉਮਰ ਚਾਰ ਜੁਗ ਹੋਰ ਹੋਵੇ। ਹਾਏ ਸਾਡਾ ਸਾਹ ਵੀ ਵੱਖਰਾ ਅੜਿਆ, ਤੇ ਜਿਹੜਾ ਅੱਥਰੂ ਵੈਣ ਬਣ ਚੋਵੇ ਚੋਵੇ, ਤੇਰੀਆਂ ਪਾਉਣਾ ਜ਼ਖਮ ਅਜੇੜੇ, ਤੇ ਅਸੀਂ ਰੱਖਦੇ ਮਸਾਲ ਕੋਏ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਕਿ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ, ਰੁੱਤ ਪਿਆਰ ਦੀ। ਕੱਲ੍ਹ ਵੇਖਿਆ ਸੀ ਮੋਰ ਪੈਲ ਪਾਵਦਾ, ਕੋਲ ਜਦੋਂ ਮੋਰਨੀ ਖੜੀ। ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ ਲੱਗ ਕੇ ਚੜ੍ਹੀ ਵੇ। ਕੱਲ੍ਹ ਵੇਖਿਆ ਸੀ ਮੋਰ ਪੈਲ ਪਾਵਦਾ ਵੇ, ਕੋਲ ਜਦੋਂ ਮੋਰਨੀ ਖੜੀ। ਸਾਡੇ ਦਿਲ ਦੀ ਬੁਝੀ ਨਾ ਅੱਗ ਸੱਜਣਾ ਵੇ, ਹੰਝੂਆਂ ਦੀ ਲੱਗ ਕੇ ਚੜ੍ਹੀ ਵੇ। ਸਾਡੇ ਰੂਪ ਦੀ ਚਮੇਲੀ ਅੱਗ ਲੱਗਣੀ ਸੋਹਣਿਆ ਸੱਜਣਾ, ਸਾਡੇ ਰੂਪ ਦੀ ਚਮੇਲੀ ਅੱਗ ਲੱਗਣੀ, ਕਸੂਤੀ ਰੁੱਤ ਆ ਕੇ ਖਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ।
ਰੁੱਤ ਪਿਆਰ ਦੀ। ਹਾਣੀ ਕਾਹਤੋਂ ਆਉਣ ਕੱਚੀਆਂ ਤਰੇਲੀਆਂ, ਨਿੰਮਾ ਨਿੰਮਾ ਦਿਲ ਧੜਕੇ। ਕਦੇ ਹੌਲੀ ਹੌਲੀ ਆ ਕੇ ਦੁੱਖ ਪੁੱਛ ਲੈ ਵੇ ਮਹਿੰਦੀ ਵਾਲੇ ਹੱਥ ਫੜ ਕੇ ਵੇ। ਹਾਣੀ ਕਾਹਤੋਂ ਆਉਣ ਕੱਚੀਆਂ ਤਰੇਲੀਆਂ ਵੇ, ਨਿੰਮਾ ਨਿੰਮਾ ਦਿਲ ਧੜਕੇ। ਕਦੇ ਹੌਲੀ ਹੌਲੀ ਆ ਕੇ ਦੁੱਖ ਪੁੱਛ ਲੈ ਵੇ ਮਹਿੰਦੀ ਵਾਲੇ ਹੱਥ ਫੜ ਕੇ ਵੇ। ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਸੋਹਣਿਆ ਸੱਜਣਾ, ਤੇਰੇ ਨਿੱਕੇ ਨਿੱਕੇ ਲਾਰਿਆਂ ਦੇ ਨਾਲ ਵੇ ਨਿਮਾਣੀ ਜਿੰਦ ਹੋਰ ਚੜ੍ਹ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਕਿ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ। ਸੋ ਛੋਟੀ ਜਿਹੀ ਹਾਜ਼ਰੀ ਸਾਡੇ ਉਸਤਾਦ ਜੀ।
ਹੈਲੋ, ਇਹਦੇ ਨਾਲ ਹੀ ਜੱਸੀ ਮਹਿਲ ਕਲਾਂ ਤੋਂ ਉਹਨਾਂ ਦਾ ਸਨਮਾਨ ਆ ਗਿਆ, ਆ ਗਿਆ ਮੇਰੇ ਵੀਰੇ। ਤਾੜੀ ਮਾਰ ਦਿਓ। ਇਹਨੇ live ਦਿਖਾਇਆ ਜੀ ਸਾਰੀ ਦਿਹਾੜੀ। ਮੈਂ ਜੱਗੇ ਜਮਾਲਪੁਰੀ ਨੂੰ ਫੋਨ ਕਰਦਾ ਆਪਣੇ, ਹਾਂ, ਆ ਜਾਓ, ਆ ਜਾਓ। ਜੱਗਾ ਜਮਾਲਪੁਰੀ ਜੀ, ਜਿਹੜੇ ਉਸਤਾਦ ਜੀ ਨਾਲ, ਚਮਕੀਲੇ ਜੀ ਨਾਲ ਹਾਰਮੋਨੀਅਮ ਤੇ ਕਦੇ ਕਦੇ ਜਾਂਦੇ ਰਹੇ ਆ, ਨਹੀਂ, ਮੈਂ ਉਹਨੂੰ ਬੇਨਤੀ ਕਰਦਾ ਤੇ ਕਿਉਂਕਿ ਹਰ ਬੰਦਾ ਟਾਈਮ ਮਿਲਣਾ ਚਾਹੀਦਾ।
ਮੇਰੇ ਮਾਨਯੋਗ ਵੀਰ ਚਮਕੀਲਾ ਜੀ ਦੇ 31ਵੀਂ ਬਰਸੀ ਤੇ ਪਹੁੰਚੇ। ਸਾਰਿਆਂ ਨੂੰ ਪਤਾ ਹੈ, ਭਾਵੇਂ ਸਾਡੇ ਵਿੱਚ ਚਮਕੀਲਾ ਜੀ ਨਹੀਂ, ਪਰ ਉਹਨਾਂ ਵੱਲੋਂ ਲਿਖੇ ਗੀਤ, ਉਹਨਾਂ ਦੇ ਬੋਲੇ ਬੋਲ ਅੱਜ ਵੀ ਕੰਨਾਂ ਜਿੱਥੇ ਮਰਜ਼ੀ ਪੰਜਾਬ ਦੇ ਕਿਉਂ ਤੇ ਕਿ ਦੁਨੀਆ ਦੇ ਹਰ ਕੋਨੇ 'ਚ ਮਿਲਦੇ ਆ। ਤੇ ਆਓ, ਉਹਨਾਂ ਦੀ ਇੱਕ ਰਚਨਾ ਮੈਨੂੰ ਉਹਨਾਂ ਨੇ ਮਿਲੀ ਸੀ। ਕਹਿੰਦਾ ਸੀ, ਦੋ ਗਿੱਠ ਭੋਏਂ ਪਿੱਛੇ ਮਰ ਜਾਂਦੇ ਪੁੱਤ ਜੱਟਾਂ ਦੇ, ਰੱਖਦੇ ਨਿੱਤ ਲਿਸ਼ਕਾ ਕੇ ਤਿੱਖੀਆਂ ਤੇਜ਼ ਕਟਾਰਾਂ। ਕਹਿੰਦਾ ਵੱਟ ਦੇ ਪਿੱਛੇ ਲੋਕੋ ਪਾਟਣ ਸਿਰ ਵੀ ਸਕਿਆਂ ਭਾਈਆਂ ਦੇ, ਭਾਈਆਂ ਭਾਈਆਂ ਦੇ ਵਿੱਚ ਪੈ ਗਈਆਂ ਲੋਕੋ ਖਾਰਾਂ। ਮੈਂ ਕਈ ਵਾਰੀ ਇਸ ਸਟੇਜ ਤੇ ਗਾਇਆ, ਪਰ ਅੱਜ ਮੈਂ ਉਹਨਾਂ ਵਾਸਤੇ ਇੱਕ ਦੋ ਲਾਈਨਾਂ ਕਹਿਣ ਲੱਗਿਆ। ਆਸ ਹੈ ਪ੍ਰਵਾਨ ਕਰੋ। ਹੋ ਸੱਚ ਗੱਲ ਸਿਆਣੇ ਕਹਿੰਦੇ ਨੇ।
ਹੋ ਸੱਚ ਗੱਲ ਸਿਆਣੇ ਕਹਿੰਦੇ ਨੇ, ਮੁੱਲ ਬੰਦਿਆਂ ਦੇ ਵੀ ਪੈਂਦੇ ਨੇ। ਸੱਚ ਗੱਲ ਸਿਆਣੇ ਕਹਿੰਦੇ ਨੇ, ਮੁੱਲ ਬੰਦਿਆਂ ਦੇ ਵੀ ਪੈਂਦੇ ਨੇ। ਕੁਝ ਬੰਦਿਆਂ ਦਾ ਮੁੱਲ ਜ਼ੀਰੋ ਹੈ, ਕੁਝ ਬੰਦੇ ਕਈ ਹਜ਼ਾਰਾਂ ਦੇ। ਮੁੱਲ ਪਾਇਆਂ ਵੀ ਮੁੱਲ ਨਹੀਂ ਪੈਂਦੇ ਚਮਕੀਲਾ ਜੀ ਉਪਕਾਰਾਂ ਦੇ। ਮੁੱਲ ਪਾਇਆਂ ਵੀ ਮੁੱਲ ਨਹੀਂ ਪੈਂਦੇ ਬਾਈ ਚਮਕੀਲੇ ਦੇ ਉਪਕਾਰਾਂ ਦੇ। ਲਿਆ ਪੈਸਾ ਦਿੱਤਾ ਜਾ ਸਕਦਾ, ਲਿਆ ਸੋਨਾ ਦਿੱਤਾ ਜਾ ਸਕਦਾ, ਲਿਆ ਪੈਸਾ ਦਿੱਤਾ ਜਾ ਸਕਦਾ, ਲਿਆ ਸੋਨਾ ਦਿੱਤਾ ਜਾ ਸਕਦਾ। ਕੋਈ ਹੋਵੇ ਆੜ ਸ਼ਰੀਕਾਂ ਦਾ, ਉਹਨੂੰ ਵੀ ਬੰਦਾ ਲਾਹ ਸਕਦਾ। ਕੋਈ ਹੋਵੇ ਆੜ ਸ਼ਰੀਕਾਂ ਦਾ, ਉਹਨੂੰ ਵੀ ਬੰਦਾ ਲਾਹ ਸਕਦਾ। ਹਮਦਰਦੀ ਨਾ ਕੋਈ ਮੋੜ ਸਕੇ, ਨਾ ਕਰਦੇ ਕੋਈ ਉਪਕਾਰਾਂ ਦੇ। ਮੁੱਲ ਪਾਇਆਂ ਵੀ ਮੁੱਲ ਨਹੀਂ ਪੈਂਦੇ ਬਾਈ ਚਮਕੀਲੇ ਦੇ ਉਪਕਾਰਾਂ ਦੇ। ਮੁੱਲ ਪਾਇਆਂ ਵੀ ਮੁੱਲ ਨਹੀਂ ਪੈਂਦੇ ਚਮਕੀਲੇ ਦੇ ਉਪਕਾਰਾਂ ਦੇ।
ਜੱਗਾ ਭਾਜੀ, ਸਾਡਾ ਰਾਈਆਂ ਵਾਲਾ ਬਾਈ ਵੀ ਗੁੱਸੇ ਹੋਈ ਜਾਂਦਾ। ਬਸ ਮੈਂ ਕਹਿੰਦਾ ਸਾਰਿਆਂ ਦੀ ਹਾਜ਼ਰੀ ਲੱਗ ਜਾਵੇ। ਆ ਜਾ ਭਾਈ, ਆ ਜਾ। ਆ ਮੇਰਾ ਭਰਾ, ਆ ਮੇਰਾ ਭਰਾ, ਆ ਜਾ, ਆ ਜਾ ਮੇਰਾ ਭਰਾ, ਆ ਜਾ ਮੇਰਾ ਭਰਾ।
ਓ ਬਾਈ ਜੀ, ਕੋਈ ਗੱਲ ਨਹੀਂ, ਮੈਂ ਤਾਂ ਕੋਈ ਗੀਤ ਨਹੀਂ ਗਾਉਂਦਾ, ਨਾ ਮੇਰੀ ਪੁਰਾਣੀ ਕੋਈ ਟੇਪ ਆ, ਨਾ ਨਵੀਂ ਆਉਣੀ ਆ। ਮੈਂ ਤਾਂ ਤੁਹਾਨੂੰ ਗੱਲ ਚਮਕੀਲੇ ਦੀ ਓ ਸੁਣਾਉਣੀ ਆ। ਬਈ ਜੰਮਿਆ ਜੱਗ ਤੇ ਗਾਇਕ ਰੰਗੀਲਾ, ਦੁੱਗਰੀ ਪਿੰਡ ਦੇ ਵਿੱਚ ਚਮਕੀਲਾ। ਉਹਨੂੰ ਮਹਿਸਮਪੁਰ ਪਿੰਡ ਮਾਰ ਗਏ ਬੰਦੇ ਬੇਦਰਦੀ। ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਮਾਂ ਕਰਤਾਰ ਕੌਰ, ਪਿਓ ਹਰੀ ਸਿੰਘ, ਘਰ ਖੁਸ਼ੀਆਂ ਆਈਆਂ। ਧਨੀ ਰਾਮ ਜਦ ਜੰਮਿਆ ਲੋਕੀ ਦੇਣ ਵਧਾਈਆਂ। ਬਈ ਧਨੀ ਰਾਮ ਜਦ ਜੰਮਿਆ ਲੋਕੀ ਦੇਣ ਵਧਾਈਆਂ। ਕਹਿੰਦੇ ਵੱਡਾ ਹੋ ਕੇ ਬੱਚੜਾ ਤੂੰ ਗਰੀਬੀ ਕਰਦੀ, ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ।
ਤੈਂ ਲਿਖ ਲਿਖ ਆਪੇ ਗੀਤ ਗਾਉਣ ਦਾ ਕਰਿਆ ਹੀਲਾ, ਤੇਰਾ ਸਨਮੁਖ ਸਿੰਘ ਆਜ਼ਾਦ ਨੇ ਨਾਂ ਰੱਖਤਾ ਚਮਕੀਲਾ। ਤੂੰ ਗੁਰੂ ਸਿੰਦੇ ਨੂੰ ਧਾਰ ਕੇ ਕਰ ਲਈ ਸ਼ਾਗਿਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਤੈਂ ਟਕੂਏ ਤੇ ਟਕੂਆ ਖੜ ਕੇ ਗੀਤ ਨਾਲ ਕਰੀ ਚੜਾਈ, ਬਈ ਬਾਪੂ ਸਾਡਾ ਗੁੰਮ ਹੋ ਗਿਆ ਪਾ ਦਿੱਤੀ ਦੁਹਾਈ। ਦਿਨ ਚੇਤੇ ਕਰ ਕਰ ਸੋਨੀਆ ਲੰਬੇ ਹੌਕੇ ਭਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਭਾਈ ਗੱਲ ਸੁਣਨ ਵਾਲੀ ਆ। ਤੈਂ ਗੋਰੇ ਲੱਕ ਨੂੰ ਐਸੀ ਗੋਲ ਕਲੁੰਡੀ ਪਾਈ, ਗੜਵੇ ਵਰਗੀ ਰਨ ਨੇ ਲੱਕ ਦੀ ਮਿਣਤੀ ਕਰਵਾਈ। ਬਈ ਫੀਏਟ ਵਰਗੀ ਕੁੜੀ ਟਰੱਕਾਂ ਦੇ ਵਿੱਚ ਵੜ ਗਈ, ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਤੈਂ ਨਹੀਂ ਕੋਈ ਬਾਈ ਟੱਪਾ ਰਹਿੰਦਾ। ਤੈਂ ਲਾ ਲਾ ਖਾੜੇ ਪਿੰਡਾਂ ਦੇ ਵਿੱਚ ਭੜਥੂ ਪਾਇਆ, ਤੇਰਾ ਮਾਰਕੀਟ ਵਿੱਚ ਹਰ ਇੱਕ ਗਾਣਾ ਚੜ੍ਹਦਾ ਆਇਆ। ਤੇਰੇ ਸੁਣ ਦੋ ਗਾਣੇ ਗਰਮ ਨਰਮ ਤਪਦੀ ਹਿੱਕ ਠਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ। ਆ ਰਾਈਆਂ ਵਾਲਾ ਭਾਈ, ਰਾਈਆਂ ਵਾਲਾ ਹੱਥ ਜੋੜ ਕੇ ਕਰਦਾ ਅਰਜ਼ੋਈ, ਸਵਰਗਾਂ ਚੋਂ ਚਮਕੀਲੇ ਨੂੰ ਰੱਬ ਦੇਵੇ ਢੋਈ। ਪਿੰਡ ਮਹਿਸਮਪੁਰ ਨੂੰ ਲੱਗ ਗਈ ਕਾਲਖ ਉਮਰਾਂ ਭਰ ਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ, ਬਈ ਰਹੂ ਤੈਨੂੰ ਚਮਕੀਲਿਆ ਦੁਨੀਆ ਚੇਤੇ ਕਰਦੀ ਓ।
ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਹ ਮਨਜੀਤ ਦੁੱਗਰੀ ਜਿਨ੍ਹਾਂ ਨੇ ਸਨਮਾਨ ਕੀਤਾ ਵੀਰ ਦਾ, ਸੂਬਾ ਉਦੇਸੀਆਂ ਵਾਲਾ ਗੀਤਕਾਰ, ਇਸ ਵੀਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਸਾਰੇ ਮੇਰੇ ਵੀਰ ਜਿਨ੍ਹਾਂ ਨੇ ਇਸ ਵਰਸੀ ਨੂੰ ਨਬੇਰੇ 94 ਸਹਿਯੋਗ ਦਿੱਤਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਸਮਪੁਰ ਦੀ ਕਹਾਣੀ, ਅੱਖੋਂ ਡੁੱਲਦਾ ਏ ਪਾਣੀ ਪੈਂਦਾ। ਮੈਸਮਪੁਰ ਦੀ ਕਹਾਣੀ, ਮੈਸਮਪੁਰ ਦੀ ਕਹਾਣੀ, ਅੱਖੋਂ ਡੁੱਲਦਾ ਏ ਪਾਣੀ ਪੈਂਦਾ, ਮੱਲੋ ਮੱਲੀ ਨੀਰ ਨੂੰ ਵਗਾਉਣਾ। ਲੱਖਾਂ ਗਾਇਕ ਆਉਣੇ ਜੱਗ ਤੇ, ਨਹੀਂ ਮੁੜ ਚਮਕੀਲੇ ਫੇਰਾ ਪਾਉਣਾ। ਲੱਖਾਂ ਗਾਇਕ ਆਉਣੇ ਜੱਗ ਤੇ।
Thank you ਵੀਰ, ਧੰਨਵਾਦ। ਇੱਥੇ ਹੀ ਆਪਾਂ
ਜੈਕਾਰਾ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਕੌਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਤੇ ਆਈ ਸੰਗਤ ਨੂੰ ਜੀ ਆਖਦਾ। ਸਾਰੀ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਦਾ mela. ਸਾਰੀ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਦਾ mela. ਉਹ ਮਾਲਕ ਸ੍ਰਿਸ਼ਟੀ ਦਾ, ਲੋਕੋ ਮੈਂ ਬਾਬੇ ਦਾ ਚੇਲਾ। ਸਾਰੀ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਦਾ mela. ਸੰਗਤ ਆਈ ਟਰੱਕਾਂ ਤੇ, ਵੇਖੋ ਟੈਂਪੂ ਮੋਟਰ ਕਾਰਾਂ, ਗੁਣ ਗਾਉਂਦੇ ਪੀਰਾਂ ਦੇ ਸਾਰੇ, ਕੀ ਬੰਦੇ ਕੀ ਨਾਰਾਂ। ਰਲ ਸੇਵਾ ਕਰ ਲਓ ਜੀ, ਬਾਕੀ ਦੁਨੀਆ ਨਿਰਾ ਝਮੇਲਾ। ਸਾਰੀ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਦਾ mela. ਸਾਰੀ ਦੁਨੀਆ ਜਾਂਦੀ ਆ, ਲੱਗਾ ਚਮਕੀਲੇ ਦਾ mela. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਦਾਸ ਆਤਮਾ ਮੁਕਤਸਰੀ। ਜੈਕਾਰਾ ਅਮਰ ਸਿੰਘ ਚਮਕੀਲੇ ਦਾ, ਬੋਲ ਸਾਚੇ ਦਰਬਾਰ ਕੀ ਜੈ।
ਭਾਈ ਜੀ, ਸਾਰੀ ਸੰਗਤ ਜਿੰਨੀ ਬੈਠੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਸਾਲ ਆਪਾਂ ਇਸੇ ਤਰੀਕ ਨੂੰ 8 ਮਾਰਚ ਨੂੰ ਫਿਰ ਇਕੱਠੇ ਹੋਵਾਂਗੇ।
ਨਹੀਂ, ਨਹੀਂ।